ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਬੱਬਰੀ ਦੇ ਬਾਹਰ ਜੀਟੀ ਰੋਡ ਤੇ ਇੱਕ ਸੜਕ ਹਾਦਸੇ ਵਿੱਚ ਇੱਕ ਗਰਭਵਤੀ ਔਰਤ ਦੀ ਮੌਤ ਹੋਣ ਦੀ ਖਬਰ ਪ੍ਰਾਪਤ ਹੋਈ ਹੈ, ਜਦ ਕਿ ਹਾਦਸੇ ਵਿੱਚ 6 ਹੋਰ ਲੋਕ ਵੀ ਜ਼ਖਮੀ ਹੋਏ ਹਨ, ਜਿਨ੍ਹਾਂ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਅਨੁਸਾਰ ਹਸਪਤਾਲ ਦੇ ਬਾਹਰ ਨਿਕਲਦੀ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਦੋ ਈ ਰਿਕਸ਼ਾ ਆਪਸ ਵਿੱਚ ਟਕਰਾਉਣ ਤੋਂ ਬਾਅਦ ਇੱਕ ਸਵਿਫਟ ਕਾਰ ਵੀ ਇਹਨਾਂ ਦੇ ਵਿੱਚ ਆਣ ਵੱਜੀ। ਇਹ ਰਿਕਸ਼ਾ ਟਕਰਾਉਣ ਨਾਲ ਇੱਕ ਗਰਭਵਤੀ ਔਰਤ ਆਸੂ, ਜਿਸ ਦਾ ਪਤੀ ਰਣਜੀਤ ਸਿੰਘ ਵਾਸੀ ਸਰਨਾ ਪਠਾਨਕੋਟ, ਉਸ ਨੂੰ ਡਿਲੀਵਰੀ ਲਈ ਸਿਵਲ ਹਸਪਤਾਲ ਗੁਰਦਾਸਪੁਰ ਲਿਆ ਰਿਹਾ ਸੀ, ਈ ਰਿਕਸ਼ਾ ਤੋਂ ਡਿੱਗ ਗਈ, ਇਸ ਕਾਰਨ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਅਮਰੀਕ ਆਸੂ ਉਮਰ 28 ਸਾਲ 9 ਮਹੀਨੇ ਦੀ ਗਰਭਵਤੀ ਸੀ। ਹਾਦਸੇ ਵਿੱਚ ਦੋ ਬੱਚਿਆਂ ਸਮੇਤ 6 ਹੋਰ ਲੋਕ ਵੀ ਜ਼ਖਮੀ ਹੋਏ ਹਨ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਗੁਰਦਾਸਪੁਰ ਬੱਬਰੀ ਵਿਖੇ ਚੱਲ ਰਿਹਾ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਬਹੁਤ ਹੀ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤੁਹਾਨੂੰ ਦੱਸ ਦਈਏ ਕਿ ਇੱਕ ਵਾਰੀ ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਬੱਬਰੀ ਦੇ ਨੇੜੇ ਹੀ ਦੋ ਈ ਰਿਕਸ਼ਾ ਆਪਸ ਦੇ ਵਿੱਚ ਟਕਰਾਏ, ਜਿਨ੍ਹਾਂ ਦੇ ਵਿੱਚ ਇੱਕ ਸਵਿਫਟ ਕਾਰ ਆਣ ਕੇ ਟਕਰਾ ਜਾਂਦੀ ਹੈ, ਜਿਹਦੇ ਕਾਰਨ ਈ ਰਿਕਸ਼ਾ ਦੇ ਵਿੱਚ ਬੈਠੀ ਇੱਕ ਗਰਭਵਤੀ ਮਹਿਲਾ ਡਿੱਗਣ ਦੇ ਨਾਲ ਜਿਹੜੀ ਏ ਉਸ ਦੀ ਮੌਤ ਹੋ ਜਾਂਦੀ ਹੈ। ਉਸ ਦੇ ਵਿੱਚ ਦੋ ਬੱਚੀਆਂ ਵੀ ਜਿਹੜੀਆਂ ਨੇ ਉਹ ਜਿਹੜੀਆਂ ਨੇ ਜ਼ਖਮੀ ਹੋ ਜਾਂਦੀ ਹੈ ਤੇ ਨਾਲ ਦੱਸਿਆ ਜਾ ਰਿਹਾ ਕਿ 6 ਲੋਕ ਜਿਹੜੇ ਨੇ ਇਹਦੇ ਵਿੱਚ ਜ਼ਖਮੀ ਨੇ, ਜਿਹੜੇ ਕਿ ਜੇਰੇ ਇਲਾਜ ਸਿਵਲ ਹਸਪੀਟਲ ਬੱਬਰੀ ਗੁਰਦਾਸਪੁਰ ਦੇ ਵਿੱਚ ਹੀ ਦਾਖਲ ਕਰਾਏ ਤੇ ਉਹਨਾਂ ਦਾ ਇਲਾਜ ਇੱਥੇ ਹੀ ਚੱਲ ਰਿਹਾ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਇਹ ਤਸਵੀਰਾਂ ਜੋ ਹਸਪੀਟਲ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿਹਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਆ ਲੋਕ ਜ਼ਖਮੀ ਹੋ ਜਾਂਦੇ ਨੇ। ਦੋ ਈ ਰਿਕਸ਼ਾ ਤੇ ਇੱਕ ਸਵਿਫਟ ਕਾਰ ਦੇ ਟਕਰਾਉਣ ਦੇ ਨਾਲ ਇਹ ਹਾਦਸਾ ਜੀਵਨ ਬੱਬਰੀ ਦੇ ਨੇੜੇ ਹੁੰਦਾ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ, ਮਿਲਦੇ ਕਿਸੇ ਅਗਲੀ ਖਬਰ ਦੇ ਨਾਲ।
ਹਾਂਜੀ, ਰਣਜੀਤ ਨਾਮ ਹੈ ਸਰ। ਅਸੀਂ ਆਏ ਕਦੇ ਆਟੋ 'ਚ ਬਹਿ ਕੇ, ਜਨਾਨੀ ਮੈਂ ਚੈੱਕ ਕਰਾਉਣਾ ਸੀ, ਬੱਚਾ ਹੋਣ ਵਾਲਾ ਸੀ ਨਾ, ਉਹਦੇ ਕਰਕੇ ਇੱਥੇ ਚੈਕਿੰਗ ਕਰਾਉਣ ਸਾਲੀ ਮੇਰੀ ਲੱਗੀ ਦੀ ਇੱਥੇ, ਤੇ ਪਤਾ ਨਹੀਂ ਲੱਗਾ ਕਿਹੜੇ ਮੌਕੇ ਉੱਥੇ ਐਕਸੀਡੈਂਟ ਹੋ ਗਿਆ ਤੇ ਨਾਲ।
ਕਿਸ ਜਗ੍ਹਾ ਤੇ?
ਇੱਥੇ ਆਣ ਕੇ ਬਾਈਪਾਸ ਨਾਲ ਹੀ ਬਾਹਰ ਦੀ ਸਾਈਡ ਤੇ ਆ। ਪਤਾ ਨਹੀਂ ਲੱਗਾ ਕੀ ਵੱਜਾ ਕੀ ਨਹੀਂ ਪਿੱਛੋਂ। ਉਹ ਜਿੱਦਾਂ ਵੱਜਾ, ਉਹ ਮੈਂ ਨਿਆਣੇ ਸਾਹਮਣੇ ਪੈ ਗਿਆ, ਜਨਾਨੀ ਨੂੰ ਸਾਹਮਣੇ ਪੈ ਗਿਆ। ਹੁਣ ਤੇ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚਲ ਗਈ। ਬੜੀ ਮੁਸ਼ਕਲ ਕੱਢੀ ਕਾਰ, ਚੁੱਕ ਕੇ ਕੱਢੀ ਸਗੋਂ ਬਾਹਰ। ਸਿਰ ਦੇ ਉੱਤੇ ਚੜ ਟਾਇਰ ਚੜ ਗਿਆ, ਗੱਡੀ ਵਿੱਚ ਹੀ ਵੱਜੀ ਆ ਉਹ।
ਕਿੰਨੇ ਮਹੀਨੇ ਦੇ ਪ੍ਰੈਗਨੈਂਟ ਸੀ?
ਮਹੀਨਾ ਇੱਕ ਰਹਿ ਗਿਆ ਭਈ, ਉਹ ਇਹੋ ਦਿਨ ਮਹੀਨੇ ਚ ਹੋਏ ਨਾ ਕੇਸ।
ਹੋਰ ਬੱਚੇ ਕਿੰਨੇ ਨੇ?
ਬੱਚੇ ਦੋ ਕੁੜੀਆਂ ਨੇ ਦੋਨਾਂ, ਉਹਨਾਂ ਦੇ ਵੀ ਸੱਟ ਲੱਗੀ ਦੋਨਾਂ ਦੇ, ਉਹਦੇ ਗੋਡਿਆਂ ਦੇ ਤਗੜੇ ਗਏ।
ਕੀ ਲੱਗ
ਗਲਤੀ ਪਤਾ ਨਹੀਂ ਭਾਈ, ਮੇਰਾ ਤਾਂ ਹਵਲਾ ਦਵਲੀ ਦੇ ਉੱਤੇ ਪੈ ਗਿਆ, ਦੋ ਚੱਕਰ ਜਾਣ ਪੈ ਗਏ 2 ਮਿੰਟੇ, ਪਤਾ ਨਹੀਂ ਲੱਗਾ ਕੀ ਹੋ ਗਿਆ ਕੀ ਨਹੀਂ।
ਕੀ ਚਾਹੁੰਦੇ ਤੁਸੀਂ?
ਕੀ ਕਰ ਸਕਦੇ ਹੁਣ ਭਾਈ ਯਾਰ? ਹੁਣ ਜੋ ਹੋ ਗਿਆ ਹੋ ਗਿਆ, ਕੀ ਜਿਹੜਾ ਹੋ ਗਿਆ, ਹੁਣ ਕੀ ਕਰ ਸਕਦੇ ਆ ਯਾਰ।
ਜਸਪਾਲ ਸਿੰਘ।
ਕੀ ਗੱਲਬਾਤ ਹੋਈ ਸੀ? ਕਿੱਧਰੋਂ ਟੈਂਪੂ ਵਾਲੇ, ਕਿੱਥੇ ਐਕਸੀਡੈਂਟ ਹੋਇਆ ਤੁਹਾਡਾ?
ਭਾਈ ਮੋੜ ਲੰਘਦੇ ਸੀ ਤੇ ਟੈਂਪੂ ਸਾਈਡ ਤੇ ਖਿਲਾਰ ਕੇ ਖਲੋਤੇ ਆ ਤੇ ਉਹ ਜਾਣ ਕੇ ਕਾਰ ਆਉਂਦੀ ਸੀ, ਕਾਰ ਦੇ ਵਿੱਚ ਟੈਂਪੂ ਵੱਜਾ, ਉਹ ਟੈਂਪੂ ਸਾਡੇ ਵਿੱਚ ਵੱਜਾ। ਮੁੜ ਕੇ ਸਮਝ ਨਹੀਂ ਲੱਗੀ ਕੀ ਬਣਿਆ ਸਾਨੂੰ।
ਟੈਂਪੂ
ਪਠਾਨਕੋਟ ਵੱਲੋਂ ਆ ਰਹੇ।
ਉਹ ਦੂਸਰੇ ਟੈਂਪੂ 'ਚ ਕਿੰਨੇ ਜਾਣੇ ਸਵਾਰ ਸੀ?
ਉਹ ਦੋ ਤੇ ਦੋ ਬੱਚੇ ਸੀ ਉਹਨਾਂ ਦੇ, ਚਾਰ ਜਣੇ ਮੇਰੇ ਹਿਸਾਬ ਨਾਲ।
ਤੇ ਲੇਡੀ ਦੀ ਡੈਥ ਹੋ ਗਈ ਉਹਦੇ ਵਿੱਚ?
ਹਾਂਜੀ।
ਤੇ ਤੁਹਾਡੇ ਕਿੰਨੇ?
ਸਾਡੇ ਜਿੰਨੇ ਕੁ ਜਾਣੇ ਆ, ਸਾਰੇ ਦੇ ਲੱਗੇ ਤਕਰੀਬਨ, ਕਿਸੇ ਦੇ ਬਚਾਅ ਨਹੀਂ ਹੋਇਆ।
ਤੁਸੀਂ ਦੋ ਜਣੇ ਸੀਗੇ ਟੈਂਪੂ 'ਚ?
ਹਾਂਜੀ, ਦੋ ਜਣੇ।
ਕੀ ਲੱਗਦਾ ਗਲਤੀ ਕਿਸ ਚੀਜ਼ ਕਿਸ ਦੀ?
ਹਾਂਜੀ, ਗਲਤੀ ਕਾਰ ਵਾਲੇ ਦੀ ਭਾਜੀ, ਤੁਸੀਂ ਮੰਨ ਲਓ ਕਾਰ ਵਾਲੇ ਲਿਆ ਕੇ ਵਿੱਚ ਮਾਰਿਆ, ਉਹ ਟੈਂਪੂ ਵਿੱਚ ਵੱਜਾ, ਕਾਰ ਵਾਲੇ ਦੀ ਕਾਰ ਵਾਲਾ ਤੇਜ਼ ਆਉਣ ਡਿਆ ਵਾ। ਗਾੜੀ ਪਰਮਾਤਮਾ ਜਾਣੇ ਕੀ ਕੀਤਾ ਉਹਨੇ, ਗੱਡੀ ਕਿੱਦਾਂ ਤੇਜ਼ ਆਉਣ ਡਿਆ। ਉਹ ਜਨਾਨੀ ਜੋ ਅਜੇ ਬੱਚਾ ਹੋਣ ਵਾਲਾ ਸੀ।
ਜੀ, ਡੈਥ ਹੋਈ ਹੈ?
ਹਾਂਜੀ। ਉਹ ਜਿਹੜਾ ਮੁੰਡਾ ਮੇਰੇ ਨਾਲ ਸੀ, ਉਹਦੀ ਸਾਲੇਹਾਰ ਸੀ। ਮੈਨੂੰ ਜਾਣਦਾ ਸੀ, ਅਸੀਂ ਜਾਣਦੇ ਸੀ ਆਪਸ ਵਿੱਚ।
ਠੀਕ ਹੈ।
ਤੇ ਉਹ ਜਿਹੜਾ ਮੁੰਡਾ ਹੈ, ਉਹਦੀ ਸਾਲੇਹਾਰ ਸੀ।
ਤੁਸੀਂ ਹਸਪਤਾਲ ਚੋਂ ਨਿਕਲੇ ਸੀਗੇ ਦਵਾਈ ਲੈ ਕੇ?
ਅਸੀਂ ਹਸਪਤਾਲ ਤੋਂ ਜਾ ਰਹੇ ਬਸ ਦਵਾਈ ਲੈ ਕੇ ਮੁੰਡੇ ਦੀ, ਉਹ ਆਪਣੀ ਘਰ ਦੀ ਲੈਣ ਆਏ ਯਾਰ।
ਤੇ ਨਿਕਲਦਿਆਂ ਸਾਰ ਹੀ ਇਹ ਹਾਦਸਾ ਵਾਪਰ ਗਿਆ?
ਨਿਕਲਦਾ ਥੋੜੀ ਗਾਂਹ ਜਾ ਕੇ ਖਲੋਤੇ ਆ, ਪਰ ਅਸੀਂ ਇੱਕ ਸਾਈਡ ਤੇ ਖਲੋਤੇ ਆ, ਉਹ ਵੱਜਾ, ਮੁੜ ਕੇ ਸਾਨੂੰ ਪਤਾ ਨਹੀਂ ਲੱਗਾ ਕੀ ਬਣਿਆ।